ਤੇ ਫਿਰ ਤੁਹਾਨੂੰ ਉਦੋਂ ਕਿਉਂ ਨਹੀਂ ਚੇਤਾ ਆਉਂਦਾ ਕਿ ਸਾਡੀ ਕੌਮ ਦੇ ਹੀਰੇ ਜਿਨ੍ਹਾਂ ਨੂੰ ਅਸੀਂ ਦੇਖ ਰਹੇ ਹਾਂ ਤਸ਼ੱਦਦ ਹੁੰਦਾ ਜਿਨ੍ਹਾਂ ਤੇ, ਉਦੋਂ ਤੁਹਾਡੀ ਗੈਰਤ ਕਿਉਂ ਨਹੀਂ ਜਾਗਦੀ? ਮੇਰਾ ਸਿਰਫ ਇਹੋ ਹੀ ਸਵਾਲ ਆ। ਪਰ ਤੁਹਾਨੂੰ ਤੇ ਪਤਾ ਹੁੰਦਾ ਨਾ, ਫਿਰ ਬਾਅਦ ਚ ਜੇ ਤੁਹਾਨੂੰ ਲੱਗਦਾ ਕਿ ਕਸੂਰਵਾਰ ਸੀਗੇ ਉਹ, ਫਿਰ ਬਾਅਦ ਚ ਏਦਾਂ ਕਿਉਂ ਕਹਿੰਦੇ ਹੋ ਕਿ ਸਾਡੇ ਕੌਮ ਦੇ ਹੀਰੇ ਸਨ? ਸੋ ਕਾਉਂਕੇ ਸਾਹਿਬ ਨਾਲ ਵੀ ਇਹੀ ਕੁਛ ਹੋਇਆ। ਤੁਸੀਂ ਉਦੋਂ ਵਿਚਾਰਿਆ ਨਹੀਂ ਕੁਛ, ਕੋਈ ਨਾਲ ਨਿਕਲਿਆ ਨਹੀਂ, ਪੁਲਿਸ ਵਾਲੇ ਕੋਲ ਖੜੇ ਹੋ ਹੋ ਕੇ ਸਾਰਾ ਕੁਝ ਕਰਵਾਉਂਦੇ ਰਹੇ ਤਾਂ ਆਪ ਵੀ ਕਰਦੇ ਰਹੇ। ਜਿਹੜੇ ਕਹਿੰਦੇ ਸਾਡੇ ਕੋਲ ਹੁੰਦਾ ਰਿਹਾ, ਕੀ ਤੁਹਾਨੂੰ ਲੱਗਦਾ ਕਿ ਉਹ ਆਪ ਨਹੀਂ ਕਰਦੇ ਹੋਣਗੇ ਤਸ਼ੱਦਦ? ਜਦੋਂ ਕਿਸੇ ਨੂੰ ਬਚਾਉਣ ਦਾ ਮੌਕਾ ਹੁੰਦਾ, ਤੁਸੀਂ ਮਤਲਬ ਹੀ ਬਣ ਜਾਂਦੇ ਹੋ। ਤੁਹਾਨੂੰ ਆਪਣੇ ਪਰਿਵਾਰ ਚੇਤੇ ਆ ਜਾਂਦੇ ਨੇ, ਤੁਹਾਨੂੰ ਆਪਣੀਆਂ ਔਲਾਦਾਂ ਚੇਤੇ ਆ ਜਾਂਦੀਆਂ ਨੇ। ਲੋਕਾਂ ਨੂੰ ਵੱਢ ਕਟਾ ਕੇ ਬੱਚਿਆਂ ਨੂੰ ਜੇ ਪੜ੍ਹਾਉਣਾ ਸੀਗਾ, ਲਿਖਾਉਣਾ ਸੀਗਾ, ਪਰਿਵਾਰ ਪਾਲਣੇ ਸੀ, ਤੇ ਫਿਰ ਅੱਜ ਕਿਉਂ ਮੀਡੀਆ ਤੇ ਆ ਕੇ ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਹੋ? ਤੁਸੀਂ ਘੱਟੋ ਘੱਟ ਦਸ ਇੰਟਰਵਿਊ ਦੇ ਚੁੱਕੇ ਹੋ। ਅੰਮ੍ਰਿਤਪਾਲ ਨੂੰ ਜੇਕਰ ਤੁਸੀਂ ਚਾਹੁੰਦੇ ਛਡਾ ਸਕਦੇ ਸੀਗੇ, ਪਰ ਸਿੱਖੀ ਸਿਰਫ ਇਹ ਚੀਜ਼ ਨਾ ਦੇਖੋ ਕਿ ਤੁਸੀਂ ਨਿਹੰਗਾਂ ਵਾਲਾ ਬਾਣਾ ਪਾ ਲਿਆ, ਵੱਡਾ ਸਾਰੀ ਦਸਤਾਰ ਬੰਨ੍ਹ ਲਈ, ਉੱਪਰ ਖੰਡਾ ਲਾ ਲਿਆ, ਕਿਰਪਾਨ ਇੱਥੇ ਪਾ ਲਈ, ਵੱਡੀ ਸਾਰੀ ਬਰਛਾ ਫੜ ਲਿਆ ਤੇ ਬਸ ਅਸੀਂ ਗੁਰੂ ਦੇ ਸਿੰਘ ਬਣ ਗਏ। ਇੱਦਾਂ ਨਹੀਂ ਗੁਰੂ ਦੇ ਸਿੰਘ ਬਣਿਆ ਜਾਂਦਾ। ਰੱਬ ਨਾ ਕਰੇ ਕੱਲ੍ਹ ਨੂੰ ਅੰਮ੍ਰਿਤਪਾਲ ਜਾਂ ਉਹਨਾਂ ਦੇ ਸਾਥੀਆਂ ਦੇ ਵਿੱਚੋਂ ਕਿਸੇ ਨਾਲ ਵੀ ਇੱਦਾਂ ਕਰ ਦਿੱਤੀ ਜਾਵੇ ਤੇ ਫੇਰ ਕੀ ਕਰੋਗੇ? ਸਿੱਖੀ ਨਰਮ ਦਿਲ ਵਾਲੀ ਵੀ ਹੁੰਦੀ ਹੈ, ਸਿੱਖੀ ਸੋਚਣ ਵਾਲੀ ਵੀ ਹੁੰਦੀ ਹੈ, ਸਿੱਖੀ ਦਿਲ ਤੋਂ ਕੰਮ ਲੈਣ ਵਾਲੀ ਵੀ ਹੁੰਦੀ ਹੈ, ਸਿੱਖੀ ਸਿੱਖੀ ਦਿਮਾਗ ਤੋਂ ਕੰਮ ਲੈਣ ਵਾਲੀ ਵੀ ਹੁੰਦੀ ਹੈ। ਇੱਥੋਂ ਵੀ ਬਣਨਾ ਚਾਹੀਦਾ, ਦਿਲ ਤੋਂ। ਕੱਲਾ ਜ਼ੋਰ ਜ਼ਬਰ ਨਾਲ ਨਹੀਂ ਕਿ ਮੈਂ ਕੱਲੀ ਦਲੇਰੀ ਨਹੀਂ ਕੰਮ ਆਉਂਦੀ। ਸਿਰਫ ਦਲੇਰੀ ਨਹੀਂ ਕਿ ਅਸੀਂ ਵੱਢ ਦਿਆਂਗੇ, ਟੁੱਕ ਦਿਆਂਗੇ, ਉਹ ਕਰ ਦਿਆਂਗੇ, ਆਹ ਕਰ ਦਿਆਂਗੇ, ਉਹੀ ਸਿੱਖੀ ਨਹੀਂ ਆ। ਜਿਹੜੇ ਤਸ਼ੱਦਦ ਜਿਹੜਾ ਤੁਸੀਂ ਨਾਂ ਲੈਂਦੇ ਹੋ, ਹਾਲਾਂਕਿ ਮੈਂ ਤੇ ਇਹ ਕਹਿਣਾ ਤੁਸੀਂ ਨਾਲ ਹੋ ਕੇ ਕਰਾਉਂਦੇ ਰਹੇ ਹੋ, ਪਰ ਨਹੀਂ ਵੀ ਸੀ ਨਾਲ, ਤੇ ਜਿਹਨਾਂ ਦੇ ਤਸ਼ੱਦਦ ਤੁਸੀਂ ਕਹਿੰਦੇ ਕੀਤਾ ਉਹ ਤਾਂ ਹੁਣ ਹੈ ਹੀ ਨਹੀਂ ਇਸ ਦੁਨੀਆ ਤੇ। ਜਿਵੇਂ ਉਹ ਮਸਤਾਨਾ, ਇੱਕ ਪਰਵਾਨਾ ਸ਼ਾਇਦ ਮਸਤਾਨਾ, ਉਹ ਵੀ ਆਪਣੇ ਆਪ ਨੂੰ ਬਸ ਅੰਮ੍ਰਿਤਪਾਲ ਸਿੰਘ ਹੀ ਸਮਝਣ ਲੱਗ ਪਿਆ ਸੀ ਬਾਅਦ ਚ। ਉਹੀ ਤੋਰ, ਉਦਾਂ ਹੀ ਤੁਰਨਾ, ਸਾਰਾ ਕੁਝ। ਬਹੁਤ ਸਾਰੇ ਲੋਕ ਤੇ ਇਦਾਂ ਫਿਰ ਕਰਨ ਲੱਗ ਜਾਂਦੇ ਨੇ, ਆਪਣੀਆਂ ਜਥੇਬੰਦੀਆਂ ਅਲੱਗ ਬਣਾਉਣ ਲੱਗ ਜਾਂਦੇ ਨੇ। ਜੇਕਰ ਉਦੋਂ ਤੁਸੀਂ ਨਿਕਲਦੇ, ਸ਼ਾਇਦ ਦੋ ਪੁਲਿਸ ਵਾਲੇ ਵੀ ਅਸਤੀਫਾ ਦਿੰਦੇ ਨਾ ਤੇ ਬਾਹਰ ਆਉਂਦੇ ਦਲੇਰੀ ਨਾਲ ਵੀ ਖਸਮਾਂ ਨੂੰ ਖਾਏ ਤੁਹਾਡੀ ਜੌਬ, ਦੋ ਬੰਦੇ ਵੀ ਆਉਂਦੇ ਤੇ ਸ਼ਾਇਦ ਉਦੋਂ ਸੰਘਰਸ਼ ਸ਼ੁਰੂ ਹੋ ਜਾਂਦਾ ਤੇ ਕਾਉਂਕੇ ਸਾਹਿਬ ਬਚ ਜਾਂਦੇ। ਪਰ ਨਹੀਂ, ਅਸੀਂ ਕੋਸ਼ਿਸ਼ਾਂ ਨਹੀਂ ਕੀਤੀਆਂ, ਅਸੀਂ ਤਮਾਸ਼ਾ ਦੇਖਦੇ ਰਹੇ ਉਦੋਂ। ਤੇ ਅੱਜ ਅਸੀਂ ਸੋਸ਼ਲ ਮੀਡੀਆ ਤੇ ਆ ਕੇ ਬੜੇ ਆਪਣੇ ਆਪ ਨੂੰ ਬਹੁਤ ਵੱਡੇ ਬੁਲਾਰੇ ਸਮਝਦੇ ਤੇ ਬਹੁਤ ਵੱਡੇ ਗਵਾਹ ਸਮਝਦੇ ਹਾਂ। ਉਹ ਬਹੁਤ ਮਾੜਾ ਹੋਇਆ, ਅਸੀਂ ਉਹ ਉਹ ਫਲਾਨੇ ਜਥੇਦਾਰ ਸੀਗਾ, ਬੜਾ ਚੰਗਾ ਬੁਲਾਰਾ ਸੀਗਾ, ਸਿੱਖ ਕੌਮ ਦਾ ਬਹੁਤ ਵੱਡਾ ਉਹ ਬਹਾਦਰ ਬੰਦਾ ਸੀਗਾ ਤੇ ਬਹਾਦਰ ਬੰਦਾ ਤੁਹਾਡੀ ਵਜ੍ਹਾ ਕਰਕੇ ਚਲੇ ਗਿਆ। ਕਦੇ ਵੀ ਸਾਡੀ ਪੁਲਿਸ ਤੇ, ਕਦੇ ਵੀ ਪੰਜਾਬ ਦੀ ਜਾਂ ਭਾਰਤ ਦੀ ਪੁਲਿਸ ਕਦੇ ਵੀ ਝੂਠਾ ਮੁਕਾਬਲਾ ਕਰਕੇ ਕਹਿ ਦੇਣਗੇ ਕਿ ਦੌੜਨ ਲੱਗਾ ਸੀਗਾ, ਅਸੀਂ ਫਲਾਨੀ ਜਗ੍ਹਾ ਪੇਸ਼ੀ ਤੇ ਲੈ ਕੇ ਜਾਂਦੇ ਸੀ, ਇਹਨੇ ਦੌੜਨ ਦੀ ਕੋਸ਼ਿਸ਼ ਕੀਤੀ ਤੇ ਫਿਰ ਮਾਰਨਾ ਪੈ ਗਿਆ। ਸੋਚੋ ਕੁਛ ਨਾ, ਬਹੁਤ ਸਾਰੇ ਸਾਡੇ ਸਿੱਖ ਜੇਲ੍ਹਾਂ ਦੇ ਵਿੱਚ ਨੇ, ਅਜੇ ਵੀ ਸੋਚੋ ਕੁਛ, ਕਿਉਂਕਿ ਮੈਂ ਤੇ ਇੱਥੇ ਬੈਠਿਆ ਮੀਡੀਆ ਤੇ ਰੌਲਾ ਪਾ ਪਾ ਕੇ ਤੁਹਾਨੂੰ ਜਗਾ ਸਕਦੇ ਹਾਂ ਅਸੀਂ। ਉਦੋਂ ਤੁਸੀਂ ਕਿਉਂ ਨਹੀਂ ਜਾਗੇ ਤੇ ਕਿਉਂ ਨਹੀਂ ਰੌਲਾ ਪਾਇਆ ਤੇ ਕਿਉਂ ਨਹੀਂ ਆਪਣੀਆਂ ਜੌਬਾਂ ਤੋਂ ਅਸਤੀਫਾ ਦਿੱਤਾ?
P S K media ਨਾਲ ਜੁੜੇ ਸਾਰੇ ਮੇਰੇ ਯਾਰਾਂ ਦੋਸਤਾਂ ਨੂੰ, ਸਾਰੇ ਵਿਊਅਰਸ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਮੈਂ ਪਰਮਜੀਤ ਸਿੰਘ ਇੱਕ ਵਾਰੀ ਫੇਰ ਹਾਜ਼ਰ ਹਾਂ ਔਰ ਸਭ ਤੋਂ ਪਹਿਲਾਂ ਤੁਹਾਨੂੰ ਬੇਨਤੀ ਹੈ ਕਿ ਇਸ ਪੇਜ ਨੂੰ, P S K media group Canada page ਨੂੰ ਤੁਸੀਂ ਬਹੁਤ ਸਾਰਾ ਫੋਲੋ ਕਰੋ ਤੇ ਨਾਲ ਦੀ ਨਾਲ YouTube channel ਨੂੰ ਵੀ ਸਬਸਕ੍ਰਾਈਬ ਕਰ ਲੈਣਾ। YouTube channel ਬਾਰੇ ਮੈਂ ਬਹੁਤਾ ਕਦੇ ਰੌਲਾ ਨਹੀਂ ਪਾਇਆ, ਕਦੇ ਕਿਹਾ ਨਹੀਂ, ਤੁਹਾਨੂੰ ਹੋਕਾ ਦਿੱਤਾ ਨਹੀਂ, ਪਰ ਹੁਣ ਮੈਂ ਤੁਹਾਨੂੰ ਬੇਨਤੀ ਕਰਿਆ ਕਰਾਂਗਾ ਕਿ ਇਸ YouTube channel ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਦੇ ਰਹੋ ਤਾਂ ਕਿ YouTube ਤੇ ਜਿਹੜੇ ਮੇਰੇ ਵਿਊਵਰ ਨੇ ਉਹ ਵੀ ਸਾਰੀਆਂ ਵੀਡੀਓ ਦੇਖ ਸਕਣ। ਅੱਜ ਜਿਸ ਸ਼ਖਸ ਦੀ ਗੱਲ ਕਰਨੀ ਹੈ, ਤੁਸੀਂ ਸਾਈਡ ਤੇ ਫੋਟੋ ਉਹਨਾਂ ਦੀ ਦੇਖ ਰਹੇ ਹੋਵੋਗੇ ਔਰ ਅੱਜ ਉਹਨਾਂ ਬਾਰੇ ਅਸੀਂ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ, ਕਿਉਂਕਿ ਜਿੱਦਣ ਦੀ ਰਿਪੋਰਟਾਂ ਆਈਆਂ ਨੇ ਉਦੋਂ ਬਾਅਦ ਬਹੁਤ ਕੁਝ ਦੇਖਣ ਸੁਣਨ ਨੂੰ ਮਿਲਿਆ ਸੋ+ਸ਼ਲ ਮੀ+ਡਿਆ ਤੇ, ਬਹੁਤ ਵੱਡੀਆਂ ਵੱਡੀਆਂ ਤਕ ਤਕਰੀਰਾਂ, ਬਹੁਤ ਚੈਨਲਾਂ ਨੇ ਆਪਣੇ ਪੈਸੇ ਵੀ ਬਣਾਏ ਨੇ, ਵਿਊਵਰ ਬਣਾਏ ਨੇ, ਕਿਉਂਕਿ ਅੱਜ ਕੱਲ੍ਹ ਅਸੀਂ ਵਿਊਵਰ ਬਣਾਉਣ ਵਾਸਤੇ ਬੜਾ ਹੀ ਕੁਝ ਬੋਲਣ ਲੱਗ ਜਾਂਦੇ ਹਾਂ। ਕਈ ਵਾਰੀ ਉਹਨਾਂ ਚੀਜ਼ਾਂ ਦਾ ਕੋਈ ਮਤਲਬ ਨਹੀਂ ਹੁੰਦਾ, ਪਰ ਕਿਉਂਕਿ ਸਾਨੂੰ ਵਿਊਵਰ ਚਾਹੀਦੇ ਨੇ, ਪੈਸੇ ਚਾਹੀਦੇ ਨੇ, ਇਸ ਕਰਕੇ ਅਸੀਂ ਬੋਲਣ ਲੱਗ ਜਾਂਦੇ ਹਾਂ। ਗੱਲ ਥੋੜ੍ਹੀ ਜਿਹੀ ਹਟਵੀਂ ਕਰਾਂਗੇ। ਇਹ ਤਾਂ ਤੁਸੀਂ ਸੁਣ ਹੀ ਲਈਆਂ ਨੇ ਗੱਲਾਂ ਕਿ ਕਿਵੇਂ ਤਸੀਹੇ ਦਿੱਤੇ ਗਏ, ਕਿਵੇਂ ਉਹਨਾਂ ਨੂੰ ਚੀਰਿਆ ਗਿਆ। ਗੈਰ ਇਨਸਾਨੀ ਜਿਹੜਾ ਤਸ਼ੱਦਦ ਉਹ ਸਾਡੇ ਭਾਰਤ ਦੇ ਵਿੱਚ ਆਮ ਗੱਲ ਬਣ ਚੁੱਕਾ। ਪਰ ਉਸ ਤੋਂ ਇਲਾਵਾ ਕੁਛ ਹੀ ਗੱਲਾਂ ਕਰਾਂਗੇ ਔਰ ਮੇਰੇ ਜਿੰਨੀਆਂ ਕੁ ਮੈਂ ਗੱਲਾਂ ਸੁਣੀਆਂ ਨੇ, ਮੈਨੂੰ ਬੜਾ ਹੀ ਦੁੱਖ ਹੈ ਕਿ ਯਾਰ ਇਹੋ ਜਿਹੇ ਵੀ ਪੁਲਿਸ ਮੁਲਾਜ਼ਮ ਹੁੰਦੇ ਨੇ ਕਿ ਸਾਡੇ ਮੁਲਕ ਦੇ ਵਿੱਚ ਵਾਕਈ ਇੱਦਾਂ ਬੰਦੇ ਨੂੰ ਚੀਰ ਦਿੱਤਾ ਜਾਂਦਾ, ਕਿ ਵਾਕਈ ਟੋਟਲੀ ਅਲਫ ਨੰਗਿਆ ਕਰਕੇ ਟੰਗਿਆ ਜਾ ਸਕਦਾ, ਕਿ ਇੰਨੀ ਬੁਰੇ ਤਰੀਕੇ ਨਾਲ ਕਿਸੇ ਦੇ ਚੱਡੇ ਪਾੜੇ ਜਾ ਸਕਦੇ ਨੇ ਔਰ ਮਾਰਨ ਤੋਂ ਬਾਅਦ ਉਹਦੇ ਟੁਕੜੇ ਕਰ ਕਰਕੇ ਜੋ ਸੁਣਿਆ ਹੈ, ਨਦੀ ਦੇ ਵਿੱਚ ਵੀ ਵਹਾ ਦਿੱਤਾ ਜਾਂਦਾ ਹੈ। ਇਹ ਸਾਡੇ ਮੁਲਕ ਦੇ ਵਿੱਚ ਹੀ ਸੰਭਵ ਹੈ। ਬੜੇ ਦੁੱਖ ਦੀ ਗੱਲ ਹੈ ਕਿ ਅਸੀਂ ਕੁਛ ਇੱਕ ਤਰੱਕੀਆਂ ਵਾਸਤੇ, ਕੁਛ ਇੱਕ ਪੈਸਿਆਂ ਵਾਸਤੇ, ਕੁਛ ਇੱਕ ਆਪਣੇ ਪਰਿਵਾਰਾਂ ਦੀਆਂ ਜ਼ਰੂਰਤਾਂ ਵਾਸਤੇ ਅਸੀਂ ਦੂਸਰੇ ਇਨਸਾਨ ਦੀ ਜ਼ਿੰਦਗੀ ਜਾਂ ਉਹਦੀ ਦੁੱਖ ਨੂੰ ਜਾਂ ਉਹਦੀਆਂ ਤਕਲੀਫਾਂ ਨੂੰ ਅਸੀਂ ਸਮਝਦੇ ਨਹੀਂ। ਜਾਂ ਤੇ ਸਾਡੇ ਤੇ ਬਹੁਤ ਵੱਡੇ ਵੱਡੇ ਲੋਕਾਂ ਦਾ ਜ਼ੋਰ ਹੁੰਦਾ ਕਿ ਤੁਸੀਂ ਇਹ ਕਰਨਾ ਹੈ, ਜਾਂ ਫਿਰ ਸਾਡੀਆਂ ਆਪਣੀਆਂ ਮਜਬੂਰੀਆਂ। ਪਰ ਮੈਨੂੰ ਲੱਗਦਾ ਕਿ ਇਨਸਾਨੀਅਤ ਤੌਰ ਤੇ ਕੋਈ ਵੀ ਇਹੋ ਜਿਹੀ ਵੱਡੀ ਮਜਬੂਰੀ ਨਹੀਂ ਹੁੰਦੀ ਕਿ ਤੁਸੀਂ ਕਿਸੇ ਤੇ ਭੋਰਾ ਵੀ ਤਰਸ ਨਾ ਕਰੋ। ਇਹ ਤੁਸੀਂ ਵੀਡੀਓ ਵੀ ਦੇਖੀਆਂ ਨੇ, ਤੁਸੀਂ ਗੱਲਾਂ ਬਾਤਾਂ ਬਹੁਤ ਸੁਣੀਆਂ ਨੇ ਕਿ ਗੈਰ ਇਨਸਾਨੀਅਤ ਬੜਾ ਤਸ਼ੱਦਦ ਹੋਇਆ ਕਾਉਂਕੇ ਸਾਹਿਬ ਤੇ। ਗੱਲ ਅੱਜ ਮੈਂ ਕਰਾਂਗਾ ਕਿ ਜਿਹੜਾ ਅਸੀਂ ਗੱਲਾਂ ਤੇ ਬਹੁਤ ਅੱਜ ਕਰਦੇ ਹਾਂ, ਜਿੱਦਾਂ ਦੀਆਂ ਰਿਪੋਰਟਸ ਆਈਆਂ ਨੇ ਉਦੋਂ ਬਾਅਦ ਬੜੇ ਸਾਰੇ ਫਿਲਾਸਫਰ ਬਾਹਰ ਆ ਗਏ ਨੇ। ਉਹ ਲੋਕ ਜਿਹੜੇ ਲੋਕ ਉਦੋਂ ਤਸ਼ੱਦਦ ਕਰਾਉਂਦੇ ਰਹੇ ਜਾਂ ਕਰਦੇ ਹੁੰਦਾ ਤਸ਼ੱਦਦ ਦੇਖਦੇ ਰਹੇ, ਅੱਜ ਉਹ ਵੀ ਸੋ+ਸ਼ਲ ਮੀ+ਡਿਆ ਤੇ ਆ ਆ ਕੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ। ਉਹਨਾਂ ਨੂੰ ਚੈਨਲਾਂ ਵਾਲਿਆਂ ਨੂੰ ਆਪ ਬੁਲਾ ਬੁਲਾ ਕੇ ਆਪਣਾ ਚਿਹਰਾ ਲੋਕਾਂ ਨੂੰ ਦਿਖਾਉਣ ਲੱਗੇ ਹੋਏ ਨੇ ਕਿ ਇਹ ਚੀਜ਼ਾਂ ਜਿਹੜੀਆਂ ਤੁਸੀਂ ਅੱਜ ਗੱਲਾਂ ਕਰ ਰਹੇ ਹੋ, ਤੁਹਾਨੂੰ ਉਦੋਂ ਕਿਉਂ ਨਹੀਂ ਯਾਦ ਆਈਆਂ? ਕਿਵੇਂ ਤੁਸੀਂ ਕੋਲ ਖੜੇ ਸਾਰਾ ਕੁਝ ਦੇਖਦੇ ਰਹੇ? ਇੱਕ ਬੰਦਾ ਤੇ ਪੁਲਿਸਮੈਨ ਇਹੋ ਜਿਹੀ ਵੀ ਕਹਿ ਰਿਹਾ ਸੀਗਾ ਕਿ ਮੇਰੇ ਸਾਹਮਣੇ ਸਾਰਾ ਕੁਝ ਹੋਇਆ, ਉਹਦਾ ਪਿਸ਼ਾਬ ਨਿਕਲਿਆ ਹੋਇਆ ਸੀਗਾ ਤੇ ਟੋਟਲੀ ਨੰਗਾ ਸਾਹਮਣੇ ਟੰਗਿਆ ਸੀਗਾ, ਪਰ ਕੀ ਕਰੀਏ, ਰੋਟੀ ਰੋਜ਼ੀ ਦਾ ਮਸਲਾ ਸੀਗਾ, ਅਸੀਂ ਨਹੀਂ ਕੁਝ ਬੋਲੇ। ਰੋਟੀ ਰੋਜ਼ੀ ਕੀ ਇੰਨਾ ਤੁਹਾਡੇ ਜ਼ਰੂਰ ਜ਼ਰੂਰਤ ਹੋ ਗਈ ਕਿ ਤੁਸੀਂ ਆਪਣੇ ਸਾਹਮਣੇ ਇੰਨਾ ਵੱਡਾ ਤਸ਼ੱਦਦ ਹੁੰਦਾ ਦੇਖਦੇ ਰਹੇ? ਇੰਨੀ ਬੁਰੀ ਤਰ੍ਹਾਂ ਗੈਰ ਜ਼ਿੰਮੇਵਾਰਾਨਾ ਤੁਸੀਂ ਕਿਵੇਂ ਬਣ ਜਾਂਦੇ ਹੋ ਸਾਰਾ ਕੁਝ ਇਹ ਦੇਖ ਜਾ ਕੇ? ਕੀ ਤੁਹਾਨੂੰ ਅੱਜ ਹੀ ਚੇਤਾ ਹੈ ਜਿੱਦਾਂ ਰਿਪੋਰਟਸ ਆਈਆਂ ਨੇ, ਕੀ ਉਸ ਤੋਂ ਬਾਅਦ ਹੀ ਤੁਹਾਨੂੰ ਚੇਤਾ ਆਇਆ ਕਿ ਤੁਸੀਂ ਉਸ ਬੰਦੇ ਨੂੰ ਮਾਰਦੇ ਕੁੱਟਦੇ ਦੇਖਦੇ ਰਹੇ ਹੋ, ਤਸ਼ੱਦਦ ਹੁੰਦਾ ਦੇਖਦੇ ਰਹੇ ਹੋ? ਉਦੋਂ ਤੋਂ ਨਾ ਤਾਂ ਤੁਸੀਂ ਉਹਨਾਂ ਦਿਨਾਂ ਦੇ ਵਿੱਚ ਬੋਲੇ ਜਦੋਂ ਤਸ਼ੱਦਦ ਹੋ ਰਿਹਾ ਸੀਗਾ। ਇਹ ਗੱਲਾਂ ਮੈਂ ਪੁਲਿਸ ਵਾਲਿਆਂ ਵਾਸਤੇ ਕਰ ਰਿਹਾ, ਜਿਹੜੇ ਅੱਜ ਕੱਲ੍ਹ ਜਿਹੜੇ ਰਿਰਾਇਰਡ ਪੁਲਿਸ ਵਾਲੇ ਨੇ, ਅੱਜ ਆ ਆ ਕੇ ਚੈਨਲਾਂ ਤੇ ਲੱਗੇ ਹੋਏ ਨੇ ਆਪਣੇ ਨੰਬਰ ਬਣਾਉਣ ਕਿ ਆਹ ਕੁਛ ਹੁੰਦਾ ਰਿਹਾ, ਉਹ ਕੁਛ ਹੁੰਦਾ ਰਿਹਾ, ਮੇਰੇ ਸਾਹਮਣੇ ਉਹਨੂੰ ਗੋਲੀ ਮਾਰੀ, ਇੱਥੋਂ ਤੱਕ ਕਿ ਮੇਰੇ ਸਾਹਮਣੇ ਗੋਲੀ ਮਾਰੀ, ਇਹ ਵੀ ਕਿਹਾ ਕੁਛ ਇੱਕ ਜਿਹੜੇ ਪੁਲਿਸ ਰਿਰਾਇਰਡ ਪੁਲਿਸ ਵਾਲੇ ਨੇ। ਫਿਰ ਇੱਥੋਂ ਤੱਕ ਵੀ ਕਿ ਉਹਨੂੰ ਰੋਟੀ ਦੇਣ ਵਾਸਤੇ ਇਸ ਇਹਨਾਂ ਚੀਜ਼ਾਂ ਦੇ ਵੀ ਤੁਸੀਂ ਖੁਦ ਗਵਾਹ ਹੋ ਕਿ ਕਾਉਂਕੇ ਸਾਹਿਬ ਦੇ ਮਿਸਿਸ ਜਦੋਂ ਰੋਟੀ ਦੇਣ ਆਉਂਦੇ ਸੀਗੇ ਤੇ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਜਾਂਦਾ ਸੀਗਾ ਤੇ ਕਹਿੰਦੇ ਕਿ ਅਸੀਂ ਰੋਟੀ ਦੇ ਕੇ ਆਏ, ਉੱਥੇ ਬੜਾ ਬੁਰਾ ਹਾਲ ਸੀਗਾ ਉਹਨਾਂ ਦਾ। ਜਦੋਂ ਰੋਟੀ ਦੇਣ ਗਏ, ਕਿਸੇ ਇੱਕ ਲੇਡੀ ਥਰੂ ਰੋਟੀ ਭੇਜੀ, ਉਹਨੇ ਵੀ ਆ ਕੇ ਦੱਸਿਆ ਉਹਨਾਂ ਦੀ ਮਿਸਿਸ ਨੂੰ, ਕਾਉਂਕੇ ਸਾਹਿਬ ਨੂੰ, ਕਿ ਹਾਲਾਤ ਠੀਕ ਨਹੀਂ ਨੇ। ਇਹ ਤੁਸੀਂ ਹੁਣ ਦੱਸ ਰਹੇ ਹੋ, ਮੈਂ ਨਾ ਤਾਂ ਉਸ ਲੇਡੀ ਨੇ ਆ ਕੇ ਅੱਗੇ ਦੱਸੀਆਂ, ਕਿਉਂਕਿ ਕਾਉਂਕੇ ਸਾਹਿਬ ਵੀ ਇਸ ਦੁਨੀਆ ਵਿੱਚ ਨਹੀਂ ਨੇ, ਬਹੁਤ ਸਾਰੇ ਪੁਲਿਸ ਵਾਲੇ ਵੀ ਨਹੀਂ ਨੇ, ਪਰ ਜਿਹੜੇ ਹੈਗੇ ਨੇ ਉਹ ਅੱਜ ਵੱਡੇ ਵੱਡੇ ਚੈਨਲਾਂ ਤੇ ਆ ਕੇ ਟਾਈਆਂ ਸ਼ਾਈਆਂ ਲਾ ਕੇ ਦੱਸਣ ਡਏ ਹੋਏ ਨੇ। ਔਰ ਇਹ ਵੀ ਨਾਲ ਨਾਲ ਕਹਿ ਰਹੇ ਨੇ ਕਿ ਉਦੋਂ ਸਾਨੂੰ ਅੱਜ ਅਜੇ ਤੱਕ ਵੀ ਤੁਸੀਂ ਕਹਿ ਰਹੇ ਹੋ ਕਿ ਅਸੀਂ ਦੇਖਦੇ ਰਹੇ ਹਾਂ, ਅਸੀਂ ਸਾਰਾ ਕੁਝ ਅੱਖੀਂ ਦੇਖਿਆ। ਜਦੋਂ ਅੱਖੀਂ ਦੇਖਦੇ ਸੀ ਉਦੋਂ ਤੁਹਾਡੀ ਗੈਰਤ ਕਿੱਥੇ ਗਈ ਸੀ? ਉਦੋਂ ਨਹੀਂ ਸੀ ਤੁਹਾਨੂੰ ਪਤਾ ਕਿ ਉਹ ਜਥੇਦਾਰ ਸਨ, ਉਹ ਸਿੱਖ ਕੌਮ ਦੇ ਮੋਢੀ ਸਨ, ਉਹ ਸਿੱਖ ਕੌਮ ਦੇ ਚੰਗੇ ਬੁਲਾਰੇ ਸਨ? ਹੁਣ ਤੁਸੀਂ ਕਹਿ ਰਹੇ ਹੋ ਕਿ ਬਹੁਤ ਵੱਡੇ ਬੁਲਾਰੇ ਸੀਗੇ, ਉਹਨਾਂ ਦੇ ਮਗਰ ਲੋਕ ਬਹੁਤ ਸਨ। ਫਿਰ ਉਹ ਕਿੱਥੇ ਗਏ ਜਿਹੜੇ ਲੋਕ ਮਗਰ ਸਨ ਉਹਨਾਂ ਦੇ? ਕਿੱਥੇ ਰਹੇ ਉਹ ਸਾਰਾ ਇੰਨੇ ਸਾਲ? ਇਕੱਤੀ ਸਾਲਾਂ ਬਾਅਦ, ਇਕੱਤੀ ਸਾਲ ਬਾਅਦ ਰਿਪੋਰਟਾਂ ਆਈਆਂ ਨੇ ਬਾਹਰ, ਤੇ ਇਕੱਤੀ ਸਾਲ ਉਹ ਪੁਲਿਸ ਵਾਲੇ ਕਿੱਥੇ ਰਹੇ ਜਿਹੜੇ ਅੱਜ ਬਰਸਾਤੀ ਡੱਡੂਆਂ ਵਾਂਗ ਬਾਹਰ ਆ ਕੇ ਬੋਲਣ ਲੱਗੇ ਹੋਏ ਨੇ?
ਇਕੱਤੀ ਸਾਲ ਤੁਸੀਂ ਕਿਉਂ ਨਹੀਂ ਬੋਲੇ? ਜਾਂ ਫਿਰ ਜਦੋਂ ਤਸ਼ੱਦਦ ਹੁੰਦਾ ਸੀ ਉਦੋਂ ਕਿਉਂ ਨਹੀਂ ਬੋਲੇ? ਕਿਸੇ ਨੇ, ਕਿਸੇ ਇੱਕ ਪੁਲਿਸ ਵਾਲੇ ਨੇ ਅਸਤੀਫਾ ਕਿਉਂ ਨਹੀਂ ਦਿੱਤਾ ਉਸ ਬੰਦੇ ਵਾਸਤੇ ਜਿਹਨੂੰ ਕਹਿੰਦੇ ਤੁਸੀਂ ਮਹਾਨ ਸੀਗਾ, ਸਿੱਖਾਂ ਦਾ ਯੋਧਾ ਸੀਗਾ, ਸਿੱਖ ਕਮਿਊਨਿਟੀ ਦਾ ਯੋਧਾ ਸੀਗਾ ਤੁਸੀਂ ਕਹਿ ਰਹੇ ਹੁਣ, ਫਿਰ ਉਸ ਯੋਧੇ ਵਾਸਤੇ ਕਿਸੇ ਇੱਕ ਸਿੰਗਲ ਪੁਲਿਸ ਵਾਲੇ ਨੇ ਵੀ ਅਸਤੀਫਾ ਕਿਉਂ ਨਹੀਂ ਦਿੱਤਾ? ਹੁਣ ਤੁਸੀਂ ਦੱਸ ਦਿਓ, ਗੁਪਤ ਅੰਗਾਂ ਦੇ ਵਿੱਚ ਕਰੰਟ ਲਾ ਲਾ ਕੇ ਉਹਨਾਂ ਨੂੰ ਤਸੀਹੇ ਦਿੱਤੇ ਗਏ, ਲੱਤਾਂ ਤੋੜਤੀਆਂ, ਬਾਹਾਂ ਤੋੜਤੀਆਂ, ਸਾਡੇ ਸਾਹਮਣੇ ਨੰਗਿਆ ਟੰਗਿਆ ਗਿਆ ਸੀ। ਇਹ ਸਾਰਾ ਕੁਝ ਤੁਸੀਂ ਦੇਖਦੇ ਰਹੇ ਹੋ। ਜਿਹੜੇ ਅੱਜ ਤੁਸੀਂ ਆ ਕੇ ਸੋ+ਸ਼ਲ ਮੀ+ਡਿਆ ਤੇ ਰੌਲਾ ਪਾਉ ਰਹੇ, ਜੇਕਰ ਇਹ ਉਦੋਂ ਰੌਲਾ ਪਾਇਆ ਹੁੰਦਾ ਜਦੋਂ ਤੁਸੀਂ ਇਹ ਸਾਰਾ ਕੁਝ ਦੇਖਦੇ ਸੀ, ਤੇ ਸ਼ਾਇਦ ਅੱਜ ਕਾਉਂਕੇ ਸਾਹਿਬ ਵੀ ਜਿੰਦਾ ਹੁੰਦੇ। ਪਰ ਨਹੀਂ, ਉਦੋਂ ਤੁਹਾਨੂੰ ਆਪਣੀਆਂ ਜੋਬਾਂ ਦਾ ਫਿਕਰ ਸੀਗਾ। ਔਰ ਬਹੁਤ ਸਾਰੇ ਮੈਂ ਇਹ ਵੀ ਦੱਸ ਇਹ ਵੀ ਮੈਂ ਕਹਿਣਾ ਚਾਹਾਂਗਾ ਕਿ ਜਿਹੜੇ ਅੱਜ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਸਨ ਕਿ ਸਾਨੂੰ ਬੜਾ ਦੁੱਖ ਸੀਗਾ, ਅਸੀਂ ਕੁਝ ਕਰ ਨਹੀਂ ਸਕੇ, ਇਹ ਲੋਕ ਉਦੋਂ ਨਾਲ ਮਿਲੇ ਹੋਏ ਸਨ, ਵੱਡੇ ਵੱਡੇ ਅਫਸਰਾਂ ਦੇ ਨਾਲ ਮਿਲੇ ਹੋਏ ਸਨ, ਵੱਡੇ ਅਫਸਰਾਂ ਦੇ ਥੱਲੇ ਦਬਾਅ ਥੱਲੇ ਆ ਕੇ ਸਾਰਾ ਕੁਝ ਤਸ਼ੱਦਦ ਹੁੰਦਾ ਕਰਦੇ ਵੀ ਰਹੇ ਤੇ ਦੇਖਦੇ ਵੀ ਰਹੇ। ਅੱਜ ਬੇਸ਼ੱਕ ਇਹ ਕਹਿੰਦੇ ਹੋਣ, ਕਿਉਂਕਿ ਕੀ ਪ੍ਰੂਫ ਆ? ਨਾ ਤੇ ਉਹਨਾਂ ਸਮਿਆਂ ਵਿੱਚ ਕੈਮਰੇ ਕੋਈ ਲੱਗੇ ਹੁੰਦੇ ਸਨ, ਕੁਝ ਵੀ ਪ੍ਰੂਫ ਨਹੀਂ ਹੈ ਤੁਸੀਂ ਕੀ ਦੇਖਿਆ ਕੀ ਨਹੀਂ ਦੇਖਿਆ। ਇਹ ਤੁਹਾਡੀਆਂ ਕਹੀਆਂ ਹੋਈਆਂ ਗੱਲਾਂ ਨੇ। ਤੇ ਮੇਰਾ ਖਿਆਲ ਹੈ ਕਿ ਜਦੋਂ ਤੁਸੀਂ ਆ ਆ ਕੇ ਇਹੋ ਜਿਹੇ ਬਿਆਨ ਦਿੰਦੇ ਹੋ ਤੇ ਤੁਹਾਨੂੰ ਆਪ ਨੂੰ ਸ਼ਰਮ ਆਉਣੀ ਚਾਹੀਦੀ ਕਿ ਇਹ ਗੱਲਾਂ ਲੁਕਾਉਣ ਵਾਲੀਆਂ ਨੇ। ਸਗੋਂ ਤੁਸੀਂ ਕਹੋ ਕਿ ਤੁਹਾਨੂੰ ਪਤਾ ਨਹੀਂ, ਇੱਦਾਂ ਤੁਹਾਨੂੰ ਕਹਿਣਾ ਚਾਹੀਦਾ। ਜੇ ਤੁਹਾਨੂੰ ਪਤਾ ਸੀਗਾ ਤੇ ਫਿਰ ਅੰਦਰਲੀ ਜਿਹੜੀ ਗੈਰਤ ਵੀ ਆ, ਆਪਣੇ ਆਪ ਨੂੰ ਸਿੱਖ ਅਖਵਾਉਂਦੇ ਹੋ ਤੇ ਅੰਦਰਲੀ ਗੈਰਤ ਆ ਜਿਹੜੀ ਤੁਹਾਡੀ, ਉਦੋਂ ਤੁਹਾਨੂੰ ਬੋਲਣਾ ਚਾਹੀਦਾ ਸੀਗਾ। ਦੱਸਦੇ ਕਿਸੇ ਨੂੰ, ਬਾਹਰ ਆ ਕੇ ਦੱਸਦੇ ਤੁਸੀਂ। ਤੇ ਉਹ ਤੇ ਜੇਲ੍ਹ ਦੇ ਅੰਦਰ ਸਨ, ਕਾਉਂਕੇ ਸਾਹਿਬ ਤੇ ਅੰਦਰ ਸਨ ਨਾ, ਤੁਸੀਂ ਤਾਂ ਆਪਣੀ ਡਿਊਟੀ ਤੋਂ ਘੁੰਮਦੇ ਫਿਰਦੇ ਸੀ ਨਾ ਪੂਰੇ ਸ਼ਹਿਰਾਂ ਦੇ ਵਿੱਚ ਤੇ ਪੂਰੇ ਮੁਲਕ ਦੇ ਵਿੱਚ, ਆਪਣੇ ਘਰੀਂ ਵੀ ਆਉਂਦੇ ਸੀ, ਆਪਣੇ ਪਿੰਡੀਂ ਵੀ ਜਾਂਦੇ ਸੀ, ਲੋਕਾਂ ਨੂੰ ਵੀ ਮਿਲਦੇ ਸੀ, ਗੁਰਦੁਆਰਾ ਸਾਹਿਬ ਦੇ ਵਿੱਚ ਵੀ ਜਾਂਦੇ ਸੀਗੇ, ਤੇ ਜਿਹੜੇ ਕਾਉਂਕੇ ਸਾਹਿਬ ਦਾ ਪਰਿਵਾਰ ਸੀ ਉਹਨਾਂ ਨੂੰ ਵੀ ਜਾਣਦੇ ਸੀ, ਐਸ ਜੀ ਪੀ ਸੀ ਵਾਲਿਆਂ ਨੂੰ ਵੀ ਜਾਣਦੇ ਸੀ, ਬਾਦਲਾਂ ਨੂੰ ਵੀ ਜਾਣਦੇ ਸੀ। ਵੱਡੇ ਵੱਡੇ ਜਿਹੜੇ ਬਾਦਲਾਂ ਦੇ ਜਿਹੜੇ ਪਰਿਵਾਰ ਕਹਿ ਲਓ ਜਾਂ ਉਹਨਾਂ ਦੀ ਜਿਹੜੀ ਮਿਨਿਸਟਰੀ ਹੈ, ਉਹਨਾਂ ਦੇ ਰਾਜਨੀਤਿਕ ਲੋਕ ਸਾਰਾ ਕੁਝ ਆਪ ਕਰਾਉਂਦੇ ਰਹੇ, ਕਾਂਗਰਸ ਵਾਲੇ ਸਾਰਾ ਕੁਝ ਆਪ ਕਰਾਉਂਦੇ ਰਹੇ। ਤਾਂ ਅੱਜ ਇਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਉਹਨਾਂ ਦੀ ਗੱਲ ਕਰਦੇ ਕਿ ਸਾਡੀ ਕੌਮ ਦਾ ਯੋਧਾ ਸੀਗਾ, ਉਹਨੂੰ ਇੱਦਾਂ ਕਰਕੇ ਮਾਰਿਆ, ਉੱਦਾਂ ਕਰਕੇ ਮਾਰਿਆ। ਤੁਹਾਡੀ ਵਜ੍ਹਾ ਨਾਲ ਹੀ ਉਹ ਮਾਰਿਆ ਗਿਆ। ਜੇਕਰ ਤੁਸੀਂ ਉਦੋਂ ਬੋਲਦੇ, ਪੁਲਿਸ ਵਾਲੇ ਸਪੈਸ਼ਲੀ ਜਿਹੜੇ ਹੁਣ ਰਿਟਾਇਰ ਪੁਲਿਸ ਵਾਲੇ ਚੈਨਲਾਂ ਤੇ ਆ ਕੇ ਆਪਣੇ ਨੰਬਰ ਬਣਾਉਣ ਲੱਗੇ ਹੋਏ ਨੇ ਨਾ, ਜੇਕਰ ਉਦੋਂ ਉਹ ਬੋਲਦੇ, ਦੱਸਦੇ ਲੋਕਾਂ ਤੇ ਸ਼ਾਇਦ ਹੋ ਸਕਦਾ ਕਿ ਛਡਾ ਲਿਆ ਜਾਂਦਾ। ਜਿਹੜੇ ਧਰਨੇ ਤੁਸੀਂ ਅੱਜ ਦੇਣ ਲੱਗੇ ਹੁੰਦੇ ਲੱਗੇ ਹੋਏ ਹੋ ਨਾ, ਉਹ ਧਰਨੇ ਉਦੋਂ ਜੇ ਦਿੱਤੇ ਹੁੰਦੇ ਤੇ ਸ਼ਾਇਦ ਕਾਉਂਕੇ ਸਾਹਿਬ ਦਾ ਬਚਾਅ ਹੋ ਜਾਂਦਾ। ਇਹੀ ਇਕੱਲੇ ਕਾਉਂਕੇ ਸਾਹਿਬ ਦੀ ਗੱਲ ਨਹੀਂ, ਬਹੁਤ ਸਾਰੇ ਲੋਕਾਂ ਨੂੰ ਇਦਾਂ ਮਰਵਾਇਆ ਗਿਆ ਤੁਸੀਂ ਕੋਲ ਖੜਿਆ ਹੋ ਹੋ ਕੇ।
ਤੁਸੀਂ ਵੀ ਪੁਲਿਸ ਵਾਲੇ ਹੋ ਤੇ ਪੁਲਿਸ ਵਾਲਿਆਂ ਨੇ ਤੇ ਚੱਡੇ ਪਾੜੇ ਉਹਨਾਂ ਦੇ, ਪੁਲਿਸ ਵਾਲਿਆਂ ਨੇ ਤਾਂ ਉਹਦੇ ਗੁਪਤ ਅੰਗਾਂ ਤੇ ਕਰੰਟ ਲਾਇਆ, ਪੁਲਿਸ ਵਾਲੇ ਤਾਂ ਨੰਗੇ ਕਰ ਕਰ ਟੰਗਿਆ ਹੋਇਆ ਸੀ। ਫਿਰ ਤੁਹਾਡੇ ਤੇ ਉਹਨਾਂ ਪੁਲਿਸ ਵਾਲਿਆਂ ਵਿੱਚ ਕੀ ਫਰਕ ਹੋਇਆ ਜੇ ਤੁਸੀਂ ਕੋਲ ਖੜੇ ਵਰਦੀਆਂ ਪਾ ਕੇ ਦੇਖਦੇ ਹੀ ਰਹੇ? ਕਿਸੇ ਇੱਕ ਪੁਲਿਸ ਵਾਲੇ ਨੇ ਵੀ ਉਹਨਾਂ ਦਿਨਾਂ ਵਿੱਚ ਅਸਤੀਫਾ ਦਿੱਤਾ ਕਿ ਮੈਂ ਇਹ ਕੁਝ ਨਹੀਂ ਦੇਖ ਸਕਦਾ, ਮੈਂ ਜਥੇਬੰਦੀਆਂ ਨੂੰ ਜਾ ਕੇ ਮਿਲਾਂਗਾ, ਕੋਸ਼ਿਸ਼ ਕਰਾਂਗਾ ਕਿ ਇਹਨਾਂ ਨੂੰ ਛੁਡਾਇਆ ਜਾਵੇ? ਕਿਸੇ ਇੱਕ ਨੇ ਵੀ ਨਹੀਂ। ਇਹ ਗੱਲਾਂ ਕੋਈ ਵੀ ਨਹੀਂ ਮੀਡੀਆ ਤੇ ਕਰ ਰਿਹਾ। ਤਦੇ ਮੈਂ ਸਟਾਰਟਿੰਗ ਵਿੱਚ ਕਿਹਾ ਸੀ ਉਹ ਗੱਲਾਂ ਨਹੀਂ ਮੈਂ ਕਰਾਂਗਾ ਜਿਹੜੇ ਤਸੀਹੇ ਦਿੱਤੇ ਸੀ, ਉਹ ਤੁਸੀਂ ਬਹੁਤ ਸੁਣ ਲਈਆਂ ਨੇ। ਗੱਲਾਂ ਕੁਛ ਸੱਚੀਆਂ ਕਰਾਂਗੇ ਕਿ ਹੋਣਾ ਕੀ ਚਾਹੀਦਾ ਸੀ। ਜੋ ਹੋ ਗਿਆ ਉਹ ਤਾਂ ਹੋ ਗਿਆ, ਪਰ ਉਹਦੇ ਉਲਟ ਹੋਣਾ ਕੀ ਚਾਹੀਦਾ ਸੀ, ਜੇਕਰ ਉਹ ਹੋ ਜਾਂਦਾ ਤਾਂ ਸ਼ਾਇਦ ਕਾਉਂਕੇ ਸਾਹਿਬ ਬਚ ਜਾਂਦੇ। ਦੋ ਸੌ ਬੰਦਿਆਂ ਦੇ ਵਿੱਚੋਂ ਚੱਕ ਕੇ ਲਿਆਏ ਸੀ ਪੁਲਿਸ ਵਾਲੇ। ਜਦੋਂ ਉਹਨਾਂ ਦੇ ਦੋਹਤਰੇ ਦਾ ਜਦੋਂ ਇੰਤਕਾਲ ਹੋਇਆ, ਮੌਤ ਹੋਈ ਤੇ ਉਹ ਗਏ ਸਨ, ਉਸ ਤੋਂ ਬਾਅਦ ਫਿਰ ਅਰੈਸਟ ਕੀਤਾ ਗਿਆ, ਫਿਰ ਦੁਬਾਰਾ ਅਰੈਸਟ ਕੀਤਾ ਗਿਆ। ਉਦੋਂ ਕਿੰਨੇ ਕੁ ਲੋਕੀ ਬਾਹਰ ਨਿਕਲੇ? ਇਹੀ ਕੁਛ ਇਕੱਲੇ ਕਾਉਂਕੇ ਸਾਹਿਬ ਨਾਲ ਨਹੀਂ, ਬਹੁਤ ਕੁਛ। ਹੁਣ ਭਾਈ ਅੰਮ੍ਰਿਤਪਾਲ ਸਿੰਘ, ਸੌਰੀ ਮੇਰੇ ਦਿਮਾਗ ਚੋਂ ਨਾਮ ਨਿਕਲ ਗਿਆ, ਭਾਈ ਅੰਮ੍ਰਿਤਪਾਲ ਸਿੰਘ ਤੇ ਨਾਲ ਉਹਨਾਂ ਦੇ ਸੱਤ ਹੋਰ ਸਿੰਘ ਜੇਲ੍ਹਾਂ ਵਿੱਚ ਬੈਠੇ ਨੇ। ਲੱਖਾਂ ਲੋਕੀ ਉਹਨਾਂ ਦੇ ਮਗਰ ਮਗਰ ਫਿਰਦੇ ਸੀ ਉਦੋਂ ਜਥੇ ਦੇ ਨਾਲ, ਜਦੋਂ ਜਾਂਦੇ ਸੀ ਕਿਤੇ ਉਦੋਂ ਲੱਖਾਂ ਲੱਖਾਂ ਲੋਕੀ ਜੈਕਾਰੇ ਲਾਉਂਦੇ ਹੁੰਦੇ ਸਨ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਅੰਮ੍ਰਿਤਪਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਉਹ ਕਿੱਥੇ ਨੇ ਹੁਣ? ਹੁਣ ਤੋਂ ਮਾਂ ਵਿਚਾਰੀ ਇਕੱਲੀ ਰੋਈ ਜਾਂਦੀ ਹੈ। ਕਿੱਥੇ ਨੇ ਉਹ ਲੱਖਾਂ ਲੋਕੀ? ਹੁਣ ਕਿਉਂ ਨਹੀਂ ਤੁਸੀਂ ਧਰਨੇ ਦਿੰਦੇ? ਧਰਨੇ ਤੁਸੀਂ ਬਸ ਲੋਕਾਂ ਦੇ, ਤੁਸੀਂ ਇਹ ਤੇ ਕਹਿ ਦਿੰਦੇ ਹੋ, ਮਿਨਿਸਟਰਾਂ ਤੇ ਕਹਿ ਦਿੰਦੇ ਹੋ ਕਿ ਤੁਸੀਂ ਲੋਕਾਂ ਦੇ ਪੁੱਤਾਂ ਨੂੰ ਮਰਵਾਉਂਦੇ ਹੋ, ਤੁਸੀਂ ਖੁਦ ਵੀ ਕੀ ਕਰਦੇ ਹੋ? ਜਿਹੜੀਆਂ ਜਥੇਬੰਦੀਆਂ ਨੇ, ਜਿਹੜੇ ਨਾਲ ਤੁਰਦੇ ਨੇ ਨੌਜਵਾਨ ਮੁੰਡੇ, ਉਹ ਕਿੱਥੇ ਜਾਂਦੇ ਨੇ ਬਾਅਦ ਦੇ ਵਿੱਚ? ਹੁਣ ਕਿੰਨਾ ਚਿਰ ਹੋ ਗਿਆ ਉਹਨਾਂ ਦਸਾਂ ਜਣਿਆਂ ਨੂੰ ਜੇਲ੍ਹ ਵਿੱਚ ਬੈਠਿਆਂ ਤੇ ਕਿਹੜਾ ਨਿਕਲਦਾ ਬਾਹਰ? ਕਿੰਨੇ ਕੁ ਧਰਨੇ ਤੁਸੀਂ ਲਾਏ ਨੇ ਉਹਨਾਂ ਨੂੰ ਛਡਾਉਣ ਵਾਸਤੇ? ਬਿਲਕੁਲ ਨਹੀਂ। ਕੱਲ ਨੂੰ ਜਦੋਂ ਬਾਹਰ ਆ ਗਿਆ, ਰੱਬ ਨਾ ਕਰੇ ਕੱਲ ਨੂੰ ਕੁਛ ਉਹਨਾਂ ਨਾਲ ਵੀ ਇਹੋ ਜਿਹਾ ਕਰਕੇ, ਅੰਮ੍ਰਿਤਪਾਲ ਨਾਲ ਵੀ ਕੁਛ ਇਹੋ ਜਿਹਾ ਕਰਕੇ, ਕਿਉਂਕਿ ਪੁਲਿਸ ਤੇ ਸਾਡੇ ਕੋਈ ਵੱਡੀ ਗੱਲ ਨਹੀਂ ਕਿ ਕਿਸੇ ਨੂੰ ਮਾਰ ਦਿੱਤਾ ਜਾਵੇ ਤੇ ਬਾਅਦ ਚ ਝੂਠਾ ਪੁਲਿਸ ਮੁਕਾਬਲਾ ਬਣਾ, ਤੇ ਇਹ ਤਾਂ ਆਮ ਗੱਲ ਹੈ ਸਾਡੇ ਮੁਲਕ ਦੇ ਵਿੱਚ। ਰੱਬ ਨਾ ਕਰੇ ਕੱਲ ਨੂੰ ਅੰਮ੍ਰਿਤਪਾਲ ਜਾਂ ਉਹਨਾਂ ਦੇ ਸਾਥੀਆਂ ਦੇ ਵਿੱਚੋਂ ਕਿਸੇ ਨਾਲ ਵੀ ਇਦਾਂ ਕਰ ਦਿੱਤੀ ਜਾਵੇ ਤੇ ਫੇਰ ਕੀ ਕਰੋਗੇ? ਆਪਣੇ ਆਪ ਨੂੰ ਨਹੀਂ ਕਹੋਗੇ ਕਿ ਅਸੀਂ ਉਦੋਂ ਕਿਉਂ ਨਹੀਂ ਨਿਕਲੇ ਬਾਹਰ ਉਹਨੂੰ ਬਾਹਰ ਲਿਆਉਣ ਵਾਸਤੇ? ਕਿੱਥੇ ਨੇ ਉਹ ਸਾਰੇ ਲੋਕ? ਫਿਰ ਬਾਅਦ ਚ ਤੁਸੀਂ ਬੜੇ ਰੌਲੇ ਪਾਉਂਦੇ ਹੋ, ਔਰ ਰੌਲੇ ਅੱਜ ਕੱਲ੍ਹ ਸਿਸਟਮ ਇਹ ਹੋ ਗਿਆ ਕਿ ਅਸੀਂ ਭੁੱਲ ਬਹੁਤ ਵੱਲ ਜਲਦੀ ਜਾਂਦੇ ਹਾਂ। ਰੌਲਾ ਪਾਉਂਦੇ ਹੋ ਪਰ ਪਾਉਂਦੇ ਥੋੜੇ ਕੁ ਦਿਨ ਹੀ ਹੋ, ਫਿਰ ਹੋਰ ਹੀ ਪਾਸੇ ਲੱਗ ਜਾਂਦੇ ਹੋ ਤੁਸੀਂ। ਅੰਮ੍ਰਿਤਪਾਲ ਨੂੰ ਜੇਕਰ ਤੁਸੀਂ ਚਾਹੁੰਦੇ ਛਡਾ ਸਕਦੇ ਸੀਗੇ।
ਹੁਣ ਮਾਂ ਕੱਲੀ ਵਿਚਾਰੀ ਵਿਰਲਾ ਕਰਲਾ ਰਹੀ ਆ। ਉਹਨਾਂ ਦਾ ਗਏ ਤਾਂ ਜਿਨ੍ਹਾਂ ਦੇ ਪਰਿਵਾਰ, ਉਹਨਾਂ ਜਿਨ੍ਹਾਂ ਦੇ ਬੱਚੇ ਅੰਦਰ ਬੈਠੇ ਨੇ, ਦੁੱਖ ਤਾਂ ਉਹਨਾਂ ਵਾਸਤੇ ਨਾ, ਤੁਹਾਨੂੰ ਕੀ, ਤੁਸੀਂ ਤੇ ਫੇਰ ਉਦਾਂ ਹੀ ਬਰਛੇ ਚੱਕ ਲਏ, ਤੁਸੀਂ ਉਸ ਜਥੇਬੰਦੀ ਨੂੰ ਛੱਡ ਕੇ ਹੋਰ ਜਥੇਬੰਦੀਆਂ ਜੁਆਇਨ ਕਰ ਲਈਆਂ। ਬਹੁਤ ਸਾਰੇ ਤਾਂ ਜਿਵੇਂ ਉਹ ਮਸਤਾਨਾ, ਇੱਕ ਪਰਵਾਨਾ ਸ਼ਾਇਦ ਮਸਤਾਨਾ, ਉਹ ਵੀ ਆਪਣੇ ਆਪ ਨੂੰ ਬਸ ਅੰਮ੍ਰਿਤਪਾਲ ਸਿੰਘ ਹੀ ਸਮਝਣ ਲੱਗ ਪਿਆ ਸੀ ਬਾਅਦ ਚ, ਉਹੀ ਤੋਰ, ਉਦਾਂ ਹੀ ਤੁਰਨਾ, ਸਾਰਾ ਕੁਝ। ਬਹੁਤ ਸਾਰੇ ਲੋਕ ਤਾਂ ਇਦਾਂ ਫਿਰ ਕਰਨ ਲੱਗ ਜਾਂਦੇ ਨੇ, ਆਪਣੀਆਂ ਜਥੇਬੰਦੀਆਂ ਅਲੱਗ ਬਣਾਉਣ ਲੱਗ ਜਾਂਦੇ ਨੇ, ਤੇ ਫਿਰ ਉਹ ਤਾਂ ਮਾਰਨਗੇ ਨਾ, ਉਹਨਾਂ ਨੂੰ ਪਤਾ ਹੈ ਕਿ ਤੁਸੀਂ ਇਦਾਂ ਦੇ ਹੋ। ਮੈਂ ਵੀ ਸਿੱਖ ਪਰਿਵਾਰ ਦੇ ਵਿੱਚੋਂ ਹਾਂ, ਪਰ ਸਿੱਖੀ ਸਿਰਫ ਇਹ ਚੀਜ਼ ਨਾ ਦੇਖੋ ਕਿ ਤੁਸੀਂ ਨਿਹੰਗਾਂ ਵਾਲਾ ਬਾਣਾ ਪਾ ਲਿਆ, ਵੱਡਾ ਸਾਰੀ ਦਸਤਾਰ ਬੰਨ੍ਹ ਲਈ, ਉੱਪਰ ਖੰਡਾ ਲਾ ਲਿਆ, ਕਿਰਪਾਨ ਇੱਥੇ ਪਾ ਲਈ, ਵੱਡੀ ਸਾਰੀ ਬਰਛਾ ਫੜ ਲਿਆ ਤੇ ਬਸ ਅਸੀਂ ਗੁਰੂ ਦੇ ਸਿੰਘ ਬਣ ਗਏ। ਇਦਾਂ ਨਹੀਂ ਗੁਰੂ ਦੇ ਸਿੰਘ ਬਣਿਆ ਜਾਂਦਾ। ਇੱਥੋਂ ਵੀ ਬਣਨਾ ਚਾਹੀਦਾ ਦਿਲ ਤੋਂ। ਕੱਲਾ ਜ਼ੋਰ ਜ਼ਬਰ ਨਾਲ ਹੀ ਨਹੀਂ ਕਿ ਮੈਂ ਕੱਲੀ ਦਲੇਰੀ ਨਹੀਂ ਕੰਮ ਆਉਂਦੀ, ਸਿਰਫ ਦਲੇਰੀ ਨਹੀਂ ਕਿ ਅਸੀਂ ਵੱਢ ਦਿਆਂਗੇ, ਟੁੱਕ ਦਿਆਂਗੇ, ਉਹ ਕਰ ਦਿਆਂਗੇ, ਆਹ ਕਰ ਦਿਆਂਗੇ, ਉਹੀ ਸਿੱਖੀ ਨਹੀਂ ਆ। ਸਿੱਖੀ ਨਰਮ ਦਿਲ ਵਾਲੀ ਵੀ ਹੁੰਦੀ ਆ, ਸਿੱਖੀ ਸੋਚਣ ਵਾਲੀ ਵੀ ਹੁੰਦੀ ਆ, ਸਿੱਖੀ ਦਿਲ ਤੋਂ ਕੰਮ ਲੈਣ ਵਾਲੀ ਵੀ ਹੁੰਦੀ ਆ, ਸਿੱਖੀ ਸਿੱਖੀ ਦਿਮਾਗ ਤੋਂ ਕੰਮ ਲੈਣ ਵਾਲੀ ਵੀ ਹੁੰਦੀ ਆ। ਪਰ ਅਸੀਂ ਨਹੀਂ, ਅਸੀਂ ਬਸ ਕਹਿੰਦੇ ਵੱਢਣ ਟੁੱਕਣ ਤੇ ਅਸੀਂ ਹੋਏ ਪਏ ਆ। ਸੋ ਕਾਉਂਕੇ ਸਾਹਿਬ ਨਾਲ ਵੀ ਇਹੀ ਕੁਛ ਹੋਇਆ, ਤੁਸੀਂ ਉਦੋਂ ਵਿਚਾਰਿਆ ਨਹੀਂ ਕੁਛ, ਕੋਈ ਨਾਲ ਨਿਕਲਿਆ ਨਹੀਂ, ਪੁਲਿਸ ਵਾਲੇ ਕੋਲ ਖੜੇ ਹੋ ਹੋ ਕੇ ਸਾਰਾ ਕੁਝ ਕਰਵਾਉਂਦੇ ਰਹੇ ਤਾਂ ਆਪ ਵੀ ਕਰਦੇ ਰਹੇ। ਜਿਹੜੇ ਕਹਿੰਦੇ ਸਾਡੇ ਕੋਲ ਹੁੰਦਾ ਰਿਹਾ, ਕੀ ਤੁਹਾਨੂੰ ਲੱਗਦਾ ਕਿ ਉਹ ਆਪ ਨਹੀਂ ਕਰਦੇ ਹੋਣਗੇ ਤਸ਼ੱਦਦ? ਤੁਹਾਨੂੰ ਲੱਗਦਾ ਏਦਾਂ ਸੁਣਨ ਵਾਲਿਆਂ ਨੂੰ, ਜਿਹੜੇ ਹੁਣ ਪੁਲਿਸ ਵਾਲੇ ਆ ਕੇ ਲੱਗੇ ਹੋਏ ਨੇ, ਉਹ ਲੱਗਦਾ ਤੁਹਾਨੂੰ ਕਿ ਆਪ ਤਸ਼ੱਦਦ ਨਹੀਂ ਕਰਦੇ ਹੋਣਗੇ? ਦਰਸ਼ਨ ਸਿੰਘ ਕੱਲ ਪਰਸੋਂ ਮੈਂ ਸੁਣ ਰਿਹਾ ਸੀਗਾ, ਉਹ ਵੀ ਸ਼ਾਇਦ ਪੁਲਿਸ ਦੇ ਵਿੱਚ ਸਨ ਉਹਨਾਂ ਦਿਨਾਂ ਦੇ ਵਿੱਚ, ਉਹ ਵੀ ਇੱਥੇ ਹੀ ਬੋਲ ਰਹੇ ਨੇ, ਮੈਂ ਦੇਖਿਆ, ਮੈਂ ਉਹ ਦੇਖਿਆ, ਆਹ ਦੇਖਿਆ। ਤੇ ਫਿਰ ਤੁਸੀਂ ਉਦੋਂ ਅਸਤੀਫਾ ਕਿਉਂ ਨਹੀਂ ਦਿੱਤਾ? ਤੁਸੀਂ ਕਹਿ ਰਹੇ ਹੋ ਕਿ ਮੈਂ ਇੱਕ ਦਰਸ਼ਨ ਸਿੰਘ ਨਹੀਂ, ਕੋਈ ਹੋਰ ਬੰਦਾ, ਇੱਕ ਹੋਰ ਇਹਨਾਂ ਦਰਸ਼ਨ ਤੇ ਇਹ ਕਹਿ ਰਿਹਾ ਮੇਰੇ ਸਾਹਮਣੇ ਹੋਇਆ, ਇੱਕ ਪੁਲਿਸ ਵਾਲਾ ਕਹਿ ਰਿਹਾ ਸੀਗਾ ਕਿ ਅਸੀਂ ਦੇਖਿਆ, ਸਾਡੇ ਸਾਹਮਣੇ ਸਾਰਾ ਕੁਝ ਹੈ, ਪਰ ਰੋਟੀ ਰੋਜੀ ਦਾ ਮਾਮਲਾ ਸੀ। ਇਹ ਦਰਸ਼ਨ ਸਿੰਘ ਵੀ ਇਹੀ ਕਹਿ ਰਹੇ ਨੇ ਕਿ ਮੈਂ ਗਰੀਬ ਪਰਿਵਾਰ ਵਿੱਚੋਂ ਸਨ, ਹਾਲਾਤ ਇਹੋ ਜਿਹੇ ਸਨ, ਬੱਚਿਆਂ ਨੂੰ ਵੀ ਪੜ੍ਹਾਉਣਾ ਸੀ, ਉਹ ਕਰਾਉਣਾ ਸੀ, ਬੱਚਿਆਂ ਨੂੰ ਫਿਰ ਲੋਕਾਂ ਨੂੰ ਵੱਢ ਕਟਾ ਕੇ ਬੱਚਿਆਂ ਨੂੰ ਜੇ ਪੜ੍ਹਾਉਣਾ ਸੀਗਾ, ਲਿਖਾਉਣਾ ਸੀਗਾ, ਪਰਿਵਾਰ ਪਾਲਣੇ ਸੀ, ਤੇ ਫਿਰ ਅੱਜ ਕਿਉਂ ਮੀਡੀਆ ਤੇ ਆ ਕੇ ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਹੋ? ਤੁਸੀਂ ਘੱਟੋ ਘੱਟ ਦਸ ਇੰਟਰਵਿਊ ਦੇ ਚੁੱਕੇ ਹੋ, ਸਿਰਫ ਇਸ ਕਰਕੇ ਕਿ ਸਾਡਾ ਚਿਹਰਾ ਮੋਹਰਾ ਹੁਣ ਅੱਗੇ ਆਵੇ ਤੇ ਸਾਨੂੰ ਲੋਕੀ ਜਾਣਨ ਲੱਗਣ ਕਿ ਇਹ ਫਲਾਨਾ ਹੈ, ਫਲਾਨਾ ਹੈ, ਫਲਾਨਾ ਹੈ। ਸੋ ਪਹਿਲੋਂ ਸੋਚਿਆ ਕਰੋ, ਜਦੋਂ ਕਿਸੇ ਨੂੰ ਬਚਾਉਣ ਦਾ ਮੌਕਾ ਹੁੰਦਾ ਤੁਸੀਂ ਮਤਲਬੀ ਬਣ ਜਾਂਦੇ ਹੋ, ਤੁਹਾਨੂੰ ਆਪਣੇ ਪਰਿਵਾਰ ਚੇਤੇ ਆ ਜਾਂਦੇ ਨੇ, ਤੁਹਾਨੂੰ ਆਪਣੀਆਂ ਔਲਾਦਾਂ ਚੇਤੇ ਆ ਜਾਂਦੀਆਂ ਨੇ। ਤੇ ਜਦੋਂ ਉਹਨਾਂ ਦੇ ਚੱਡੇ ਪਾੜ ਕੇ ਟੁਕੜੇ ਕਰ ਕਰਕੇ ਨਦੀਆਂ ਵਿੱਚ ਸੁੱਟ ਦਿੱਤਾ ਜਾਂਦਾ, ਤੇ ਫੇਰ ਤੁਸੀਂ ਕਹਿੰਦੇ ਹੋ ਉਹ ਬਹੁਤ ਮਾੜਾ ਹੋਇਆ, ਅਸੀਂ ਉਹ ਉਹ ਫਲਾਨੇ ਜਥੇਦਾਰ ਸੀਗਾ, ਬੜਾ ਚੰਗਾ ਬੁਲਾਰਾ ਸੀਗਾ, ਸਿੱਖ ਕੌਮ ਦਾ ਬਹੁਤ ਵੱਡਾ ਉਹ ਬਹਾਦਰ ਬੰਦਾ ਸੀਗਾ, ਤੇ ਬਹਾਦਰ ਬੰਦਾ ਤੁਹਾਡੀ ਵਜ੍ਹਾ ਕਰਕੇ ਚਲੇ ਗਿਆ। ਜੇਕਰ ਉਦੋਂ ਤੁਸੀਂ ਨਿਕਲਦੇ, ਸ਼ਾਇਦ ਦੋ ਪੁਲਿਸ ਵਾਲੇ ਵੀ ਅਸਤੀਫਾ ਦਿੰਦੇ ਨਾ ਤੇ ਬਾਹਰ ਆਉਂਦੇ ਦਲੇਰੀ ਨਾਲ ਵੀ ਖਸਮਾਂ ਨੂੰ ਖਾਏ ਤੁਹਾਡੀ ਜੌਬ, ਜਿੱਥੇ ਸਾਡੇ ਕੌਮ ਦੇ ਇਹੋ ਜਿਹੇ ਬੰਦੇ ਨੂੰ ਤੁਸੀਂ ਚੱਡੇ ਪਾੜਦੇ ਹੋ, ਮਾਰਦੇ ਹੋ, ਕੁੱਟਦੇ ਹੋ ਔਰ ਨੰਗਿਆਂ ਕਰਕੇ ਟੰਗਦੇ ਹੋ, ਤੇ ਬਾਅਦ ਵਿੱਚ ਤੁਸੀਂ ਸਾਡੇ ਸਾਹਮਣੇ ਗੋਲੀਆਂ ਮਾਰ ਕੇ ਟੁਕੜੇ ਕਰਕੇ ਨਦੀਆਂ ਵਿੱਚ ਸਿੱਟ ਦਿੰਦੇ ਹੋ। ਅਸੀਂ ਢੂਆ ਨਹੀਂ ਮਾਰਦੇ ਇਹੋ ਜਿਹੀ ਨੌਕਰੀ ਦਾ। ਦੋ ਬੰਦੇ ਵੀ ਆਉਂਦੇ ਤੇ ਸ਼ਾਇਦ ਉਦੋਂ ਸੰਘਰਸ਼ ਸ਼ੁਰੂ ਹੋ ਜਾਂਦਾ ਤੇ ਕਾਉਂਕੇ ਸਾਹਿਬ ਬਚ ਜਾਂਦੇ, ਪਰ ਨਹੀਂ, ਅਸੀਂ ਕੋਸ਼ਿਸ਼ਾਂ ਨਹੀਂ ਕੀਤੀਆਂ, ਅਸੀਂ ਤਮਾਸ਼ਾ ਦੇਖਦੇ ਰਹੇ ਉਦੋਂ। ਤੇ ਅੱਜ ਅਸੀਂ ਸੋ+ਸ਼ਲ ਮੀ+ਡਿਆ ਤੇ ਆ ਕੇ ਬੜੇ ਆਪਣੇ ਆਪ ਨੂੰ ਬਹੁਤ ਵੱਡੇ ਬੁਲਾਰੇ ਸਮਝਦੇ ਤੇ ਬਹੁਤ ਵੱਡੇ ਗਵਾਹ ਸਮਝਦੇ ਹਾਂ। ਹੁਣ ਗਵਾਹੀਆਂ ਦਾ ਕੀ ਫਾਇਦਾ ਤੁਹਾਡਾ? ਕੋਈ ਫਾਇਦਾ ਹੈ? ਕਿਹਨੂੰ ਨਿਆਂ ਦਿਓਗੇ? ਜਿਹੜੇ ਤਸ਼ੱਦਦ ਜਿਹਨਾਂ ਤੁਸੀਂ ਨਾਂ ਲੈਂਦੇ ਹੋ, ਹਾਲਾਂਕਿ ਮੈਂ ਤੇ ਇਹ ਕਹਿਣਾ ਤੁਸੀਂ ਨਾਲ ਹੋ ਕੇ ਕਰਾਉਂਦੇ ਰਹੇ ਹੋ, ਪਰ ਨਹੀਂ ਵੀ ਸੀ ਨਾਲ, ਤੇ ਜਿਹਨਾਂ ਦੇ ਤਸ਼ੱਦਦ ਤੁਸੀਂ ਕਹਿੰਦੇ ਕੀਤਾ ਉਹ ਤਾਂ ਹੁਣ ਹੈ ਹੀ ਨਹੀਂ ਇਸ ਦੁਨੀਆ ਤੇ। ਕੀ ਫਾਇਦਾ ਹੁਣ ਤੁਹਾਡਾ? ਅਬ ਸੋਚਿਆ ਕਿਆ ਹੋਤ ਹੈ ਜਬ ਚਿੜੀਆ ਚੁਗ ਗਈ ਖੇਤ। ਸੋ ਅਜੇ ਵੀ ਸੋਚੋ, ਅਜੇ ਵੀ ਸਾਡੇ ਬੰਦੇ ਜੇਲ੍ਹਾਂ ਦੇ ਵਿੱਚ ਨੇ, ਸੋਚੋ ਕੁਛ ਨਾ, ਬਹੁਤ ਸਾਰੇ ਸਾਡੇ ਸਿੱਖ ਜੇਲ੍ਹਾਂ ਦੇ ਵਿੱਚ ਨੇ, ਅਜੇ ਵੀ ਸੋਚੋ ਕੁਛ, ਕਿਉਂਕਿ ਮੈਂ ਤੇ ਇੱਥੇ ਬੈਠਿਆ ਮੀਡੀਆ ਤੇ ਰੌਲਾ ਪਾ ਪਾ ਕੇ ਤੁਹਾਨੂੰ ਜਗਾ ਸਕਦੇ ਹਾਂ ਅਸੀਂ, ਜੇ ਕਿਤੇ ਲੋੜ ਪਵੇ ਤਾਂ ਅਸੀਂ ਆ ਵੀ ਸਕਦੇ ਹਾਂ। ਗੱਲ ਸਿਰਫ ਇਕੱਲੇ ਕਾਉਂਕੇ ਸਾਹਿਬ ਦੀ ਨਹੀਂ ਗੀ, ਗਿਣ ਕੇ ਦੇਖੋ ਉਂਗਲਾਂ ਤੇ ਕਿੰਨੇ ਲੋਕ ਅਜੇ ਜੇਲ੍ਹਾਂ ਦੇ ਵਿੱਚ ਬੈਠੇ ਨੇ, ਉਹਨਾਂ ਦਾ ਕੀ ਹੋਏਗਾ? ਕਦੇ ਵੀ ਸਾਡੀ ਪੁਲਿਸ ਤੇ, ਕਦੇ ਵੀ ਪੰਜਾਬ ਦੀ ਜਾਂ ਭਾਰਤ ਦੀ ਪੁਲਿਸ ਕਦੇ ਵੀ ਝੂਠਾ ਮੁਕਾਬਲਾ ਕਰਕੇ ਕਹਿ ਦੇਣਗੇ ਕਿ ਦੌੜਨ ਲੱਗਾ ਸੀਗਾ, ਅਸੀਂ ਫਲਾਨੀ ਜਗ੍ਹਾ ਪੇਸ਼ੀ ਤੇ ਲੈ ਕੇ ਜਾਂਦੇ ਸੀ, ਇਹਨੇ ਦੌੜਨ ਦੀ ਕੋਸ਼ਿਸ਼ ਕੀਤੀ ਤੇ ਫਿਰ ਮਾਰਨਾ ਪੈ ਗਿਆ। ਇਹ ਤਾਂ ਨਾਰਮਲ ਗੱਲ ਆ ਨਾ, ਜੋ ਫਿਲਮਾਂ 'ਚ ਹੁੰਦਾ ਸੀ ਉਹ ਅੱਜ ਕੱਲ੍ਹ ਸੱਚ ਵਿੱਚ ਹੋ ਰਿਹਾ। ਕੋਈ ਏਡੀ ਵੱਡੀ ਗੱਲ ਨਹੀਂ ਜੇ ਇੱਦਾਂ ਹੋ ਵੀ ਜਾਵੇ ਤਾਂ, ਕੋਈ ਇਹ ਨਹੀਂ ਕਿ ਸਾਡੇ ਮੁਲਕ ਦੇ ਵਿੱਚ ਨਹੀਂ ਹੋ ਸਕਦਾ, ਹੋ ਸਕਦਾ ਕੁਛ ਵੀ। ਤੇ ਆਪਣੀਆਂ ਗੈਰਤਾਂ ਪੁਲਿਸ ਦੀਆਂ ਜੋਬਾਂ ਵਾਲੇ ਜਿਹੜੇ ਨੇ ਕੋਲ ਹੁੰਦਾ, ਜੇ ਕਿਸੇ ਨਾ ਜੇ ਕਿਸ ਕੋਈ ਵਾਕਈ ਵੱਡਾ ਕਸੂਰਵਾਰ ਹੈ, ਠੀਕ ਹੈ, ਪਰ ਤੁਹਾਨੂੰ ਤੇ ਪਤਾ ਹੁੰਦਾ ਨਾ। ਫਿਰ ਬਾਅਦ ਚ ਜੇ ਤੁਹਾਨੂੰ ਲੱਗਦਾ ਕਿ ਕਸੂਰਵਾਰ ਸੀਗੇ ਉਹ, ਫਿਰ ਬਾਅਦ ਚ ਏਦਾਂ ਕਿਉਂ ਕਹਿੰਦੇ ਹੋ ਕਿ ਸਾਡੇ ਕੌਮ ਦੇ ਹੀਰੇ ਸਨ? ਜੇ ਤੁਹਾਡੀ ਕੌਮ ਦੇ ਹੀਰੇ ਨੂੰ ਤੁਹਾਡੇ ਸਾਹਮਣੇ ਮਾਰਿਆ ਜਾ ਰਿਹਾ ਤੇ ਫਿਰ ਤੁਹਾਨੂੰ ਉਦੋਂ ਕਿਉਂ ਨਹੀਂ ਚੇਤਾ ਆਉਂਦਾ ਕਿ ਸਾਡੀ ਕੌਮ ਦੇ ਹੀਰੇ ਜਿਨ੍ਹਾਂ ਨੂੰ ਅਸੀਂ ਦੇਖ ਰਹੇ ਹਾਂ ਤਸ਼ੱਦਦ ਹੁੰਦਾ ਜਿਨ੍ਹਾਂ ਤੇ, ਉਦੋਂ ਤੁਹਾਡੀ ਗੈਰਤ ਕਿਉਂ ਨਹੀਂ ਜਾਗਦੀ? ਮੇਰਾ ਸਿਰਫ ਇਹੋ ਹੀ ਸਵਾਲ ਆ। ਅੱਜ ਤੁਸੀਂ ਸੋ+ਸ਼ਲ ਮੀ+ਡਿਆ ਤੇ ਆ ਆ ਕੇ ਇੰਟਰਵਿਊਆਂ ਦੇ ਰਹੇ ਹੋ, ਘੰਟੇ ਘੰਟੇ, ਡੇਢ ਡੇਢ ਘੰਟੇ ਦੀਆਂ, ਬੜੇ ਆਪਣੇ ਆਪ ਨੂੰ ਦਲੇਰ ਕਹਿ ਰਹੇ ਹੋ, ਜਿਹੜੇ ਸਾਬਕਾ ਪੁਲਿਸ ਆਫੀਸਰ ਨੇ, ਜਿਹੜੇ ਰਿਟਾਇਰ ਹੋ ਚੁੱਕੇ ਨੇ, ਜਿਹਨਾਂ ਦੇ ਸਾਹਮਣੇ ਸਾਰਾ ਕੁਝ ਹੋਇਆ।
ਉਦੋਂ ਤੁਸੀਂ ਕਿਉਂ ਨਹੀਂ ਜਾਗੇ ਤੇ ਕਿਉਂ ਨਹੀਂ ਰੌਲਾ ਪਾਇਆ ਤੇ ਕਿਉਂ ਨਹੀਂ ਆਪਣੀਆਂ ਜੌਬਾਂ ਤੋਂ ਅਸਤੀਫਾ ਦਿੱਤਾ? ਇਹੀ ਮੇਰਾ ਸਵਾਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।